ਦੁੱਖ ਤੇ ਹੁੰਦਾ ਭਰਾ ਇਕੱਲਾ ਇਕੱਲਾ, ਸਾਨੂੰ ਵੀ ਪਤਾ ਹੈ।
ਮਨਾ ਕੀਤਾ ਸੀ ਉਹਨੂੰ ਆਪਾਂ।
ਹੂੰ ਕਿ ਨਾ ਜਾ ਬਾਹਰ। ਹੂੰ
ਆਪਣਿਆਂ ਦੀ ਜ਼ਿੰਦਗੀ ਸਵਾਰਨ ਲਈ ਤੇ ਇੱਕ ਨਵੀਂ ਜ਼ਿੰਦਗੀ ਦੀ ਤਲਾਸ਼ ਲਈ ਭਾਰਤੀ ਨੌਜਵਾਨ ਵਿਦੇਸ਼ਾਂ ਵੱਲ ਦਾ ਰੁਖ ਕਰਦੇ ਨੇ। ਵਿਦੇਸ਼ਾਂ ਦੇ ਵਿੱਚ ਰਹਿ ਕੇ ਪਰਦੇਸੀ ਬਣਨਾ ਸੌਖਾ ਨਹੀਂ ਹੈ। ਪਰਦੇਸੀ ਬਣਨ ਲਈ ਇੱਕ ਨਵੀਂ ਤਲਾਸ਼ ਕਰਨੀ ਪੈਂਦੀ ਹੈ ਤੇ ਇਹ ਤਲਾਸ਼ ਕਈ ਵਾਰ ਮੁਸ਼ਕਲਾਂ ਦੇ ਹਨੇਰੇ ਦੇ ਵਿੱਚ ਜਾ ਕੇ ਖਤਮ ਹੁੰਦੀ ਹੈ। ਇਹ ਮਾਮਲਾ ਹੈ ਅਜਿਹੇ ਨੌਜਵਾਨ ਦਾ ਜੋ ਆਪਣੇ ਗਰੀਬ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇਣ ਲਈ ਰਸ਼ੀਆ ਗਿਆ ਸੀ। ਗੁਰਦਾਸਪੁਰ ਦੇ ਦੀਨਾਨਗਰ ਅਵਾਖਾ ਦੇ ਗਰੀਬ ਪਰਿਵਾਰ ਦਾ ਨੌਜਵਾਨ ਪੁੱਤ ਰਵਨੀਤ ਸਿੰਘ ਆਪਣੇ ਪਰਿਵਾਰ ਦਾ ਭਵਿੱਖ ਸਵਾਰਨ ਲਈ ਗਿਆਰਾਂ ਲੱਖ ਰੁਪਏ ਏਜੰਟ ਨੂੰ ਦੇ ਕੇ ਟੂਰਿਸਟ ਵੀਜ਼ਾ ਤੇ ਰਸ਼ੀਆ ਗਿਆ। ਏਜੰਟ ਵੱਲੋਂ ਉਸ ਨੂੰ ਕਈ ਹਸੀਨ ਸੁਪਨੇ ਦਿਖਾਏ ਜਾਂਦੇ ਨੇ। ਉਸ ਨੂੰ ਤੇ ਉਸ ਦੇ ਸਾਥੀ ਵਿਕਰਮ ਸਿੰਘ ਨੂੰ ਅਮਰੀਕਾ ਵਰਗੇ ਦੇਸ਼ ਭੇਜਣ ਦਾ ਵਾਅਦਾ ਕੀਤਾ ਜਾਂਦਾ ਹੈ। ਰਵਨੀਤ ਨੂੰ ਸੁਪਨਾ ਸੱਚ ਹੁੰਦਾ ਨਜ਼ਰ ਆ ਰਿਹਾ ਸੀ। ਉਹ ਤੇ ਉਸ ਦਾ ਸਾਥੀ ਵਿਕਰਮ ਰਸ਼ੀਆ ਪਹੁੰਚ ਜਾਂਦੇ ਨੇ। ਮੁਸ਼ਕਲ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਰਵਨੀਤ ਸਿੰਘ ਰਸ਼ੀਆ 'ਚ ਘੁੰਮ ਰਿਹਾ ਸੀ ਤੇ ਰਸ਼ੀਅਨ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਉਸ ਨੂੰ ਰਸ਼ੀਆ ਸੈਨਿਕਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਸੈਨਿਕ ਉਹਨਾਂ ਨੂੰ ਸਜ਼ਾ ਦਿਵਾਉਣ ਦਾ ਡਰ ਦੇ ਕੇ ਯੂਕਰੇਨ ਦੇ ਖਿਲਾਫ ਯੁੱਧ ਲੜਨ ਲਈ ਦਬਾਅ ਬਣਾਉਂਦੇ ਨੇ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਬਾਰੇ ਪਤਾ ਚੱਲਦਾ ਹੈ ਤਾਂ ਪਰਿਵਾਰ ਸਦਮੇ 'ਚ ਚਲਿਆ ਜਾਂਦਾ ਹੈ। ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਅਵਾਖਾ ਦੇ ਨੌਜਵਾਨ ਰਵਨੀਤ ਤੇ ਪਿੰਡ ਜੰਡਾਏ ਦੇ ਨੌਜਵਾਨ ਵਿਕਰਮ ਦੇ ਪੀੜਿਤ ਮਾਪਿਆਂ ਨੇ ਕੇਂਦਰ ਤੇ ਸੂਬਾ ਸਰਕਾਰ ਅੱਗੇ ਗੁਹਾਰ ਲਗਾਈ ਹੈ। ਉਹਨਾਂ ਨੇ ਕਿਹਾ ਹੈ ਕਿ ਕਰਜ਼ਾ ਚੁੱਕ ਕੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀ।
ਮੇਰਾ ਨਾਮ ਨਵਦੀਪ ਕੌਰ ਆ, ਮੇਰੇ ਵੀਰ ਦਾ ਨਾਂ ਰਵਨੀਤ ਸਿੰਘ।
ਹੂੰ
ਵੀਰ ਸਾਡੇ ਨੂੰ ਘਰੋਂ ਗਿਆ ਨੂੰ ਚਾਰ ਪੰਜ ਮਹੀਨੇ ਹੋ ਗਏ ਆ।
ਜੀ।
ਹੂੰ ਅਤੇ ਉਹ ਇੱਥੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ 'ਤੇ ਜਾਣਾ ਵਾ ਗਾੜੀ, ਅਤੇ ਜਦੋਂ ਘਰੋਂ ਗਏ, ਮਤਲਬ ਅਗਾਂਹ ਨੂੰ ਜਾਣ ਨੂੰ ਨਿਕਲੇ ਸੀ, ਅਤੇ ਉਹਨਾਂ ਨੇ ਕਿਹਾ, ਕਹਿ ਕੇ ਗਏ ਵੀ ਮੰਮੀ ਅਸੀਂ ਅਸੀਂ ਨਿਕਲਣ ਲੱਗੇ ਹਾਂ ਅਗਾਂਹ ਨੂੰ, ਅਤੇ ਹੈ ਨਾ ਵੀ ਘੁੰਮਣ ਘਾਮਣ ਜੋ ਵੀ ਹੈ। ਅਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨ ਆਉਣਾ ਬੰਦ ਹੋ ਗਿਆ, ਨੈੱਟ ਔਫ ਹੋ ਗਿਆ ਕਾਫੀ ਦਿਨ, ਹਫ਼ਤਾ ਡੇਢ ਹਫ਼ਤਾ ਹੋ ਗਿਆ, ਨੈੱਟ ਨਹੀਂ ਔਨ ਹੋਇਆ। ਅਤੇ ਜਦੋਂ ਨੈੱਟ ਔਨ ਹੋਇਆ, ਨੈੱਟ ਔਨ ਕੀਤਾ ਉਹਨਾਂ ਨੇ, ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਸਾਨੂੰ ਨੰਬਰ ਨੂੰਬਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਇੱਦਾਂ ਇੱਦਾਂ ਫਸੇ ਦੇ ਹਾਂ, ਸਾਨੂੰ ਯਕੀਨ ਨਹੀਂ ਆ।
ਫੋਨ।
ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਰਵਨੀਤ ਦਾ ਵੋਇਸ ਮੈਸੇਜ ਆਇਆ ਵੀ ਵੀ ਇੱਦਾਂ ਇੱਦਾਂ ਮੰਮੀ ਵੀ ਸਾਨੂੰ ਅਸੀਂ ਕ੍ਰੋਸ ਕੀ ਲੱਗੇ ਹਾਂ, ਕ੍ਰੋਸ ਕਰਨ ਲੱਗੇ ਹਾਂ, ਕੀ
ਹਾਂ,
ਬਾਰਡਰ ਕ੍ਰਾਸ।
ਕੁਛ ਲੱਗੇ ਹਾਂ ਕਰਨ।
ਬਾਰਡਰ ਕ੍ਰੋਸ ਕਰਦੇ ਆ ਆਰਮੀ।
ਹੂੰ
ਹਾਂਜੀ।
ਅਤੇ ਮੰਮੀ ਸਾਨੂੰ ਉਹਨਾਂ ਦੇ ਬੰਦੇ ਮਿਲੇ ਅਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਵੀ
ਨਹੀਂ, ਪਹਿਲਾਂ ਇੱਥੇ ਰੱਖਿਆ ਨਾ ਨਾ ਹਾਂਜੀ।
ਚੁੱਪ ਕਰੋ ਮਾਤਾ ਜੀ, ਚੁੱਪ ਕਰੋ ਹੁਣ ਤੁਸੀਂ, ਚੁੱਪ ਕਰੋ ਮਾਤਾ ਜੀ।
ਬੰਦੇ ਮਿਲੇ ਅਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੁਲਪਰ ਦੀ, ਜਿੱਦਾਂ ਆਰਮੀ 'ਚ ਹੈਲਪਰ ਹੁੰਦੇ ਆ, ਅਤੇ ਉਹਦੀ ਜੋਬ ਔਫਰ ਦਿੱਤੀ ਹੈ। ਅਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਹੈ ਅਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ।
ਵਿੱਚ ਰੋਟੀ ਪਾਣੀ ਦਿੰਦੇ ਨਾ।
ਹਾਂ, ਵਿੱਚ ਸਭ ਕੁਛ ਆ। ਅਤੇ ਮੰਮੀ ਕਾਫੀ ਜਣੇ ਆ ਹੈ ਨਾ, ਅਤੇ ਇਹਨਾਂ ਨੇ ਸਾਨੂੰ ਨਾ ਇੱਥੇ ਭਰਤੀ ਕਰ ਲਿਆ। ਹੁਣ ਉਸ ਤੋਂ ਅਗਾਂਹ ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਅਗਾਂਹ ਭਰਤੀ ਕੀਤਾ, ਕੀ ਕੀਤਾ, ਕੀ ਨਹੀਂ ਕੀਤਾ। ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ।
ਹੂੰ ਕਿਹੜੇ ਕੰਟਰੀ ਭਰਤੀ ਕਰ ਲਿਆ?
ਰਸ਼ੀਆ।
ਤੇ ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ ਮੁੰਡੇ ਦਾ?
ਹੁਣ ਤਾਂ ਚਲੋ ਉਹ ਵੀ ਉਹਨਾਂ ਵੀਰਾਂ ਦੇ ਹੀ।
ਕੀ ਆਇਆ ਕਹਿੰਦਾ ਸੀ ਫੋਨ ਤੇ ਆਇਆ ਵੀ ਕਿੱਥੇ ਭਰਤੀ ਕਰ ਲਿਆ, ਆਰਮੀ ਗਾੜੀ ਭੇਜ ਰਹੇ ਕੀ ਆ ਉਹਦੇ ਨਾਲ ਦਾ?
ਹਾਂ, ਉਹਨਾਂ ਨੇ ਉਹ ਗੱਲ ਦੱਸੀ, ਕਹਿੰਦੇ ਵੀ ਮੰਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਤੇ ਉਹ ਹੁਣ ਇਹ ਇਹ ਥੋੜ੍ਹੇ ਪਿੱਛੇ ਨੇ, ਇਸ ਕਰਕੇ ਵੀ ਜਿਹੜਾ ਇਹਦੇ ਨਾਲ ਦਾ ਮੁੰਡਾ ਨਾ, ਉਹਦੀ ਨਾ ਏਜ ਘੱਟ ਸੀਗੀ, ਏਟੀਨ ਪਲੱਸ ਨਹੀਂ ਸੀਗਾ, ਅਤੇ ਇਹ ਹੁਣ ਥੋੜ੍ਹੇ ਕੁ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਈ ਇਹਦੀ ਏਜ, ਅਤੇ ਇਹਨਾਂ ਨੂੰ ਪਿੱਛੇ ਰੱਖੇ ਦਾ।
ਹੂੰ
ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਹੈ ਨਾ, ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਿਖਲਾਈ ਦੇ ਰਹੀ,
ਟ੍ਰੇਨਿੰਗ ਦੇ ਕੇ
ਹੂੰ
ਟ੍ਰੇਨਿੰਗ ਦੇਣ ਦੇ। ਹੁਣ ਇਹ ਨਹੀਂ ਨਾ ਇਹਨੇ ਵੀ ਨਹੀਂ ਖੋਲ੍ਹ ਕੇ ਦੱਸਿਆ ਵੀ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ, ਅਤੇ ਨਾ ਹੀ ਉਹਨਾਂ ਨੇ ਦੱਸਿਆ, ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੋਣੇ।
ਇਹਨੂੰ ਵੀ ਨਹੀਂ ਪਤਾ,
ਹੂੰ
ਅਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ, ਉਹ ਸ਼ਾਇਦ ਗੱਲ ਹੋਈ ਹੋਏਗੀ, ਉਹ ਗਰੁੱਪ ਗਾਂਹ ਭੇਜਿਆ ਕਿਤੇ, ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਭੇਜਿਆ ਆ ਉਹਨਾਂ ਨੇ ਗਾਂਹ।
ਕਿੱਥੇ ਭੇਜਿਆ?
ਉਹਦਾ ਨਹੀਂ ਪਤਾ।
ਹੂੰ
ਅਤੇ ਕੱਲ੍ਹ ਪਰਸੋਂ ਤੱਕ ਇਹਨਾਂ ਨੂੰ ਵੀ ਉਹਦੀ ਜਗ੍ਹਾ ਜਿੱਥੇ ਉਹ ਪਹਿਲੇ ਸੀ ਨਾ, ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ।
ਹੂੰ ਮਤਲਬ ਲੜਾਈ ਫੌਜ 'ਚ ਭਰਤੀ ਕਰ ਲਏ ਗਏ ਆ?
ਕੀਤੇ ਆਰਮੀ 'ਚ ਭਰਤੀ ਹੈ।
ਹਾਂਜੀ, ਸਾਈਨ ਸੂਨ ਕਰਾ ਲਏ ਦੇ ਇਹਨਾਂ ਦੇ।
ਹੂੰ
ਸਾਈਨ ਸੂਨ ਪਤਾ ਨਹੀਂ ਕੀ ਕਰਾਇਆ ਕਰੂਇਆ, ਕੁਛ ਬੋਨ ਸਾਈਨ ਸੂਨ ਕੀਤਾ ਹੋਏਗਾ ਇਹਨਾਂ ਨੇ।
ਹੂੰ
ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂਹ ਕਿੱਥੇ ਭੇਜਣਾ ਆ, ਜਾਂ ਜਿਹੜੇ ਗਾਂਹ ਗਰੁੱਪ ਗਏ ਆ ਮੁੰਡਿਆਂ ਦਾ, ਇਹਨਾਂ ਦੇ ਫਰੈਂਡ ਹੀ ਸੀਗੇ, ਹੁਣ ਉਹ ਗਾਂਹ ਕਿੱਥੇ ਗਏ ਆ, ਹੁਣ ਉਸ ਗੱਲ ਦਾ ਕੁਛ ਪਤਾ ਨਹੀਂ।
ਤੇ ਤੁਹਾਨੂੰ ਮੁੰਡੇ ਨੇ ਕੀ ਕਿਹਾ ਵੀ ਫੋਨ ਤੇ ਵੀ ਸਾਡੇ ਨਾਲ ਸਾਨੂੰ ਬਚਾਇਆ ਜਾਏ, ਕੀ ਮਸਲਾ ਦੱਸਿਆ?
ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੌਲਾ ਪਾਓ, ਗਾਂਹ ਗੱਲ ਕਰੋ ਕਿਤੇ, ਆਹ ਜਿਹੜੇ ਜੇ ਫਰੈਂਡ ਹੈ ਸਾਰੇ ਵੀ ਤੁਸੀਂ ਇਕੱਠੇ ਹੋਵੋ ਅਤੇ ਗਾਂਹ ਗੱਲ ਕਰੋ ਕਿਤੇ ਵੀ ਮੰਮੀ ਅਸੀਂ ਫਸ ਗਏ ਦੇ ਇੱਥੇ, ਵੀ ਸਾਨੂੰ ਕਢਾਉਣ, ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂਹ ਸਾਨੂੰ ਕਿੱਥੇ ਲੈ ਕੇ ਜਾਣਾ।
ਹੂੰ ਹੂੰ ਮਤਲਬ ਆਰਮੀ 'ਚ ਭਰਤੀ ਕਰ ਲੜਾਈ ਵਾਸਤੇ ਭੇਜਤਾ?
ਲੜਾਈ ਵਾਸਤੇ ਭੇਜਤਾ, ਫਿਰ ਹੋਰ ਕੀ ਹੈ।
ਹੂੰ ਹੂੰ
ਮਾਸਕੋ ਰਾਜਧਾਨੀ ਹੈ, ਤਾਂ ਉਹ ਪਰਲੀ ਸਾਈਡ ਫਿਰ ਤੁਹਾਨੂੰ ਪਤਾ ਹੀ ਹੈ ਲੜਾਈ ਲੱਗੀ ਦੀ ਹੈ ਯੂਕਰੇਨ ਦੇ ਨਾਲ।
ਲੜਾਈ ਲੱਗੀ ਯੂਕਰੇਨ 'ਚ। ਹੂੰ ਇਹਨੂੰ ਫਿਰ ਮਾਸਕੋ ਫੌਜ 'ਚ ਭਰਤੀ ਕਰ ਲਿਆ ਗਿਆ?
ਹੈ ਫਿਲਹਾਲ ਇਸ ਟਾਈਮ ਇਹ ਰਸ਼ੀਆ 'ਚ ਹੀ ਨੇ, ਇੱਥੇ ਭਰਤੀ ਕੀਤਾ।
ਹੂੰ
ਹੁਣ ਗਾਂਹ ਜਿਹੜਾ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ, ਉਹ
ਹੂੰ
ਉਹਦਾ ਸਾਨੂੰ ਪਤਾ ਨਹੀਂ ਨਾ।
ਉਹਦਾ ਨਹੀਂ ਸਾਨੂੰ ਪਤਾ ਚੱਲਦਾ ਪਿਆ ਵੀ ਉਹਨਾਂ ਨੂੰ ਕਿੱਥੇ ਭੇਜਿਆ।
ਤੇ ਕਿੰਨੇ ਮੁੰਡੇ ਨੇ ਉਹਦੇ ਨਾਲ ਗੁੜੀ ਇੱਧਰ ਦੇ?
ਇੱਧਰ ਦੇ ਫਿਲਹਾਲ ਤਾਂ ਇਹ ਦੋ ਜਣੇ ਆ, ਜਿਹੜਾ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤਾਂ ਅੱਠ ਸੱਤ ਅੱਠ
ਹੂੰ
ਸੱਤ ਅੱਠ ਜਣੇ ਹੋਣੇ ਹੀ ਨੇ।
ਸੱਤ ਅੱਠ ਜਣੇ ਹੈਗੇ ਆ।
ਉਹ ਵੀ ਪੰਜਾਬੀ ਨੇ?
ਹਾਂਜੀ, ਉਹ ਵੀ ਪੰਜਾਬੀ ਹੈ।
ਹਾਂਜੀ, ਹਾਂ, ਪੰਜਾਬੀ ਨੇ।
ਤੁਸੀਂ ਕੀ ਚਾਹੁੰਦੇ ਹੋ ਭੈਣ ਜੀ?
ਬਸ ਇਹੀ ਹੈ ਵੀ ਸਾਡਾ ਮੁੰਡਾ ਘਰ ਵਾਪਸ ਆ ਜਾਵੇ।
ਹਾਂਜੀ, ਉਹ ਗਏ ਸੀ ਟੂਰਿਸਟ ਵੀਜ਼ੇ ਤੇ ਗਏ ਸੀ ਨਾ ਇੱਥੋਂ ਤੇ ਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਵੀ ਅੱਗੇ ਗੱਲ ਉਹਨਾਂ ਦੀ ਹੋਈ ਹੈ ਨਹੀਂ ਹੋਈ, ਕਿੱਦਾਂ ਕਰਕੇ ਗਏ ਨੇ।
ਹੂੰ
ਤੇ ਉਹ ਅੱਗੇ ਗਾਂਹ ਕਰਕੇ ਉਹਨਾਂ ਨੇ ਗਏ ਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਏ ਆ।
ਹੂੰ
ਆਰ ਇਹਨਾਂ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ, ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ ਦਸ ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ।
ਆਰਮੀ 'ਚ।
ਹਾਂਜੀ, ਤੇ ਫਿਰ ਮੁੰਡੇ ਕਹਿੰਦੇ ਵੀ ਅਸੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਤੇ ਅਸੀਂ ਦਸ ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ, ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ, ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਅੰਡਰ ਹੀ ਠੀਕ ਆ। ਤੇ ਫਿਰ ਉਹ ਵਿਚਾਰੇ ਉੱਥੇ ਚੱਲ ਗਏ ਫਿਰ, ਤੇ ਉਹ ਬਾਕੀ ਮੁੰਡੇ ਉਹਨਾਂ ਅੱਗੇ ਟ੍ਰੇਨ 'ਚ ਟ੍ਰੇਨ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ।
ਹੂੰ ਹੂੰ
ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ।
ਹੂੰ
ਉਹਦੀ ਉਮਰ ਘੱਟ ਸੀ, ਇੱਕ ਛੋਟੇ ਇੱਕ ਛੋਟਾ ਸੀ ਇੱਕ ਮੁੰਡਾ, ਤੇ ਉਹ ਕੱਲ੍ਹ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ, ਤੇ ਕੱਲ੍ਹ ਸਾਈਨ ਹੋ ਗਏ ਉਹਦੇ ਵੀ।
ਹੂੰ
ਤੇ ਉਹਨਾਂ ਨੂੰ ਹੁਣ ਕਹਿੰਦੇ ਅਗਲੇ ਕੱਲ੍ਹ ਤੱਕ ਭੇਜ ਦੇਣਾ ਅੱਗੇ ਉੱਥੇ। ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਹੋਣੀ, ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਣੇ ਨੇ ਉਹਨਾਂ।
ਤੇ ਹਾਂਜੀ, ਪਤਾ ਨਹੀਂ ਹੁਣ ਲੜਾਈ 'ਚ ਭੇਜੇ, ਕਿੱਥੇ ਭੇਜੇ, ਸਾਨੂੰ ਨਹੀਂ ਪਤਾ।
ਫੌਜ 'ਚ ਭਰਤੀ ਕਰ ਲੜਾਈ ਤੇ ਭੇਜਦੇ ਨੇ? ਹੂੰ।
ਤੇ ਉੱਦਾਂ ਵੀ ਜਿਹੜੀ ਯੂਨਿਟ 'ਚ ਪਹਿਲਾਂ ਸੀ ਨਾ ਉਹ ਟ੍ਰੇਨਿੰਗ ਦੇ ਕਰਦੇ, ਤਾਂ ਉਹ ਯੂਨਿਟ ਤੋਂ ਹੁਣ ਅੱਗੇ ਭੇਜਣੇ ਆ ਉਹ।
ਹੂੰ।
ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ? ਇਹ ਕਹਿੰਦੇ ਵੀ ਤੁਹਾਨੂੰ ਵੀ ਸ਼ਾਇਦ ਜੇ ਉੱਥੇ ਹੀ ਭੇਜਣਾ। ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ, ਕੁਛ ਨਹੀਂ।
ਯੂਕਰੇਨ।
ਕਹਿੰਦੇ ਉੱਥੇ ਵੀ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ, ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ। ਤੇ ਕਹਿੰਦੇ ਆ ਪਤਾ ਨਹੀਂ ਕੱਲ੍ਹ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ।
ਯੂਕਰੇਨ ਲੜਾਈ ਵਾਸਤੇ।
ਹਾਂਜੀ, ਪਤਾ ਨਹੀਂ ਲੜਾਈ ਵਾਸਤੇ ਭੇਜਦੇ, ਟ੍ਰੇਨਿੰਗ ਟਰੂਨਿੰਗ ਵਾਸਤੇ, ਪਤਾ ਨਹੀਂ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ, ਘਰ ਆ ਜਾਣ।
ਹੂੰ।
ਇਹੋ ਬੇਨਤੀ ਕਰਨੇ ਅਸੀਂ ਤਾਂ।
ਤੇ ਘਰੋਂ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲਿਆ ਸੀ ਮਾਤਾ ਜੀ?
ਕੰਟਰੀ ਕੁੰਟਰੀ ਤਾਂ ਉੱਦਾਂ ਕੀ ਆ, ਪਰ ਹੁਣ ਪਤਾ ਨਹੀਂ ਉਹ ਟੂਰਿਸਟ ਵੀਜ਼ੇ 'ਤੇ ਗਏ, ਕਿੱਥੇ ਜਾਣਾ ਸੀ ਹੁਣ ਮੈਨੂੰ ਇੰਨਾ ਵੀ ਨਹੀਂ ਚੇ ਚੇਤਾ ਹੈਗਾ।
ਹੂੰ।
ਤੇ ਅੱਗੇ ਜਾ ਕੇ
ਕਿੰਨੇ ਪੈਸੇ ਲੱਗ ਗਏ ਤੁਹਾਡੇ ਹੁਣ ਤੱਕ?
ਪੈਸੇ ਤਾਂ ਲੱਗ ਗਏ ਸਾਡੇ ਦਸ ਗਿਆਰਾਂ ਕੁ ਲੱਖ ਰੁਪਈਆ ਲੱਗ ਗਿਆ ਸੀ।
ਤੇ ਪਰਿਵਾਰ ਕਿੱਦਾਂ ਗਰੀਬ ਕਿੱਦਾਂ ਗੁਜ਼ਾਰਾ ਕਰਦੇ ਆ?
ਹਾਂਜੀ, ਗਜੀ ਹਾਂ, ਗਰੀਬ ਹੀ ਹਾਂ ਅਸੀਂ, ਮਾੜੇ ਬੰਦੇ ਹਾਂ।
ਹੂੰ।
ਹਾਂਜੀ, ਕਰਜ਼ਾ ਚੁੱਕ ਕੇ ਗਿਆ ਸੀ।
ਤੁਸੀਂ ਹੁਣ ਮਤਲਬ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਅਪੀਲ ਕਰਨੇ ਆ ਵੀ ਸਾਡੀ ਮਦਦ ਹੋ ਜੇ ਤੇ ਸਾਡੇ ਬੱਚੇ ਵਾਪਸ ਆ ਜਾਣ, ਘਰ ਭੇਜ ਦੇਣ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.